Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਾਰੇ ਵੀਰ ਭੈਣਾਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਖੁਸ਼ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਜੀ ਵਿਸਾਖੀ ਦਾ ਮਹੀਨਾ ਹੈ ਤੇ ਵਿਸਾਖੀ ਦੀਆਂ ਸਾਰਿਆਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਆਪਾਂ ਜੀ ਵਿਸਾਖੀ ਦੇ ਮਹੀਨੇ ਵਾਲੇ ਦਿਨ ਬਣਾਈ ਦਾ ਜੀ ਹਲਵਾ, ਤੇ ਆਪਾਂ ਬਣਾਉਣ ਲੱਗੇ ਹਾਂ ਅੱਜ ਹਲੀ ਹਲਵਾ। ਤੇ ਉਹ ਕਿਸ ਤਰ੍ਹਾਂ ਬਣਾਵਾਂਗੇ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਦੁੱਧ ਦਾ ਹਲਵਾ ਬਣਾਵਾਂਗੇ ਆਪਾਂ। ਤੇ ਜੇ ਤੁਸੀਂ ਵੀ ਕਦੇ ਦੁੱਧ ਦਾ ਹਲਵਾ ਨਹੀਂ ਬਣਾਇਆ ਤਾਂ ਜ਼ਰੂਰ ਬਣਾਇਓ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਤੇ ਆਪਾਂ ਜੀ ਹੁਣ ਗੈਸ ਕਰਦੇ ਹਾਂ ਔਨ ਤੇ ਉੱਪਰ ਰੱਖਦੇ ਹਾਂ ਕੜਾਹੀ। ਤੇ ਇਹ ਮੈਂ ਲਈ ਆ ਜੀ ਸੂਜੀ, ਢਾਈ ਸੌ ਗ੍ਰਾਮ ਸੂਜੀ ਆ, ਇੱਕ ਪਾਈਆ। ਚਲੋ ਜੀ, ਆਪਾਂ ਗੈਸ ਔਨ ਕਰਤਾ। ਤੇ ਹੁਣ ਇਹਦੇ 'ਚ ਮੈਂ ਪਾਵਾਂਗੀ ਰਿਫਾਇੰਡ। ਇਸੇ ਕੱਪ ਨਾਲ ਹੀ ਮੈਂ ਰਿਫਾਇੰਡ ਪਾਵਾਂਗੀ, ਕਿਉਂਕਿ ਮੈਂ ਸੂਜੀ ਦਾ ਅੰਦਾਜ਼ਾ ਲਾ ਲਿਆ ਇਹਦੇ ਨਾਲ। ਤੇ ਇੱਧਰ ਜੀ ਆਪਾਂ ਰੱਖ ਦਿਆਂਗੇ ਦੁੱਧ। ਇਹ ਆ ਇੱਕ ਕਿੱਲੋ ਦੁੱਧ। ਤੇ ਇਹਨੂੰ ਆਪਾਂ ਰੱਖ ਦਿਆਂ ਜੀ ਗੈਸ 'ਤੇ। ਇੱਕ ਸਾਈਡ ਇਹ ਗਰਮ ਕਰ ਲੈਂਦੇ ਹਾਂ ਤੇ ਦੂਸਰੀ ਸਾਈਡ ਆਪਾਂ ਹਲਵਾ ਬਣਾਉਂਦੇ ਰਵਾਂਗੇ। ਤੇ ਦੁੱਧ ਨੂੰ ਉਬਾਲਾ ਆਉਣ ਤੱਕ ਗਰਮ ਹੋਣ ਦੇਣਾ ਹੈ। ਤੇ ਚਲੋ ਜੀ, ਆਪਾਂ ਹੁਣ ਪਾਣੇ ਆ ਇਹਦੇ ਵਿੱਚ ਰਿਫਾਇੰਡ ਤੇਲ। ਤੇ ਇਹ ਜੀ ਮੈਂ ਸੂਜੀ ਦਾ ਅੱਧਾ ਲਿਆ, ਅੱਧਾ ਹਿੱਸਾ। ਤੇ ਜਿਵੇਂ ਪੌਣਾ ਕੱਪ ਸੂਜੀ ਦਾ ਸੀ ਤੇ ਉਸ ਤੋਂ ਮੈਂ ਘੱਟ ਰਿਫਾਇੰਡ ਪਾਇਆ ਏ। ਤੇ ਚਲੋ ਜੀ, ਆਪਾਂ ਘਿਓ ਨੂੰ ਕਰਦੇ ਹਾਂ ਗਰਮ। ਗਰਮ ਹੋਣ ਦਿਆਂਗੇ ਚੰਗੀ ਤਰ੍ਹਾਂ। ਜਦੋਂ ਗਰਮ ਹੋ ਜਾਏਗਾ ਤੇ ਪਾ ਦਿੰਦੇ ਆਪਾਂ ਇਹਦੇ 'ਚ ਸੂਜੀ। ਤੇ ਚਲੋ ਜੀ, ਹੋ ਗਿਆ ਗਰਮ। ਤੇ ਹੁਣ ਆਪਾਂ ਪਾਉਂਦੇ ਹਾਂ ਸੂਜੀ ਪਾਤੀ ਆ। ਇਹਨੂੰ ਆਪਾਂ ਭੁੰਨਦੇ ਰਵਾਂਗੇ ਜਿੰਨੀ ਦੇਰ ਪੂਰੀ ਤਰ੍ਹਾਂ ਲਾਲ ਨਹੀਂ ਹੋ ਜਾਂਦੀ, ਤੇ ਉਨੀ ਦੇਰ ਇਹਨੂੰ ਆਪਾਂ ਚਲਾਉਂਦੇ ਰਵਾਂਗੇ। ਤੇ ਨਾਲ ਹੀ ਗੈਸ ਥੋੜ੍ਹਾ ਸਲੋ ਕਰ ਦਿਆਂਗੇ। ਸਲੋ ਦੇ ਨਾਲ ਫਿਰ ਉਹ ਵਧੀਆ ਬਣੇਗੀ, ਭੁੰਨ ਵਧੀਆ ਜਾਏਗੀ, ਨਹੀਂ ਤਾਂ ਤੇਜ਼ ਹੋਵੇ ਤਾਂ ਫਿਰ ਯਕਦਮ ਸੜ ਜਾਂਦੀ ਹੈ।
ਤੇ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ ਤੇ ਸੂਜੀ ਨੂੰ ਚਲਾਉਂਦੇ ਰਵਾਂਗੇ ਆਪਾਂ ਪਲਟੇ ਦੇ ਨਾਲ। ਪੂਰੀ ਤਰ੍ਹਾਂ ਜਦੋਂ ਲਾਲ ਹੋ ਜਾਵੇਗੀ, ਫਿਰ ਆਪਾਂ ਇਹਦੇ 'ਚ ਖੰਡ ਪਾਵਾਂਗੇ। ਤੇ ਉੱਧਰ ਦੁੱਧ ਨੂੰ ਉਬਾਲਾ ਆ ਗਿਆ ਸੀ ਤੇ ਉਹ ਮੈਂ ਗੈਸ ਬੰਦ ਕਰਤਾ ਆ। ਤੇ ਇਹ ਜੀ ਮੈਂ ਖੰਡ ਪਾ ਰਹੀ ਹਾਂ, ਅੰਦਾਜ਼ੇ ਦੇ ਨਾਲ ਪਾ ਰਹੀ ਹਾਂ। ਤੇ ਬਾਕੀ ਜਿੰਨੀ ਸੂਜੀ ਹੁੰਦੀ ਆ, ਉਨੀ ਆਪਣੀ ਖੰਡ ਵੀ ਪੈਂਦੀ ਆ। ਤੇ ਜੇ ਆਪਾਂ ਮਿੱਠਾ ਘੱਟ ਵੱਧ ਕਰਨਾ ਹੈ ਤਾਂ ਫਿਰ ਆਪਾਂ ਘੱਟ ਵੱਧ ਕਰ ਸਕਦੇ ਹਾਂ, ਤੇ ਨਹੀਂ ਤਾਂ ਬਰਾਬਰ ਹੀ ਖੰਡ ਵੀ ਪਾਈ ਜਾਂਦੀ ਏ। ਤੇ ਥੋੜ੍ਹਾ ਜਿਹਾ ਸੇਕਾ ਖੰਡ ਨੂੰ ਵੀ ਲਵਾ ਲਾਂਗੇ, ਫਿਰ ਵਧੀਆ ਟੇਸਟ ਬਣਦਾ ਏ। ਤੇ ਚਲੋ ਜੀ, ਮੈਂ ਸੌਗੀਆਂ ਹੈਗੀਆਂ ਸੀ ਮੇਰੇ ਕੋਲ ਤੇ ਥੋੜ੍ਹੀਆਂ ਜਿਹੀਆਂ ਸੌਗੀਆਂ ਵੀ ਪਾ ਦਿੰਦੇ ਹਾਂ। ਤੇ ਗਰੀ ਨਹੀਂ ਪਾਉਂਦੇ ਅਸੀਂ, ਗਰੀ ਬੱਚਿਆਂ ਨੂੰ ਪਸੰਦ ਨਹੀਂ ਹੈਗੀ, ਕੱਢ ਕੱਢ ਕੇ ਸੁੱਟ ਦਿੰਦੇ ਨੇ, ਤੇ ਇਸ ਕਰਕੇ ਗਰੀ ਪਾਈ ਨਹੀਂ ਕਦੇ, ਸੌਗੀ ਪਾ ਲਈਦਾ ਜਾਂ ਕਾਜੂ ਕੂਜੂ ਪਾ ਲਈਦਾ। ਤੇ ਇਹ ਹੁਣ ਆਪਾਂ ਜੀ ਸੂਜੀ ਭੁੰਨ ਗਈ ਆ ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਜੀ ਦੁੱਧ, ਜਿਹੜਾ ਆਪਾਂ ਉਬਾਲ ਕੇ ਰੱਖਿਆ ਏ। ਤੇ ਹੁਣ ਜੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਜਲਦੀ ਜਲਦੀ ਕਿ ਨੀਚੇ ਲੱਗੇ ਨਾ। ਤੇ ਤੁਸੀਂ ਜੀ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਲਾਈਕ ਕਰਨਾ ਨਾ ਭੁੱਲਿਓ ਜੀ ਵੀਡੀਓ ਨੂੰ, ਤੇ ਕਮੈਂਟ ਵੀ ਜ਼ਰੂਰ ਕਰਿਓ ਕਿ ਵੀਡੀਓ ਕਿਵੇਂ ਲੱਗੀ। ਤੇ ਚਲੋ ਜੀ, ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਇਹ ਇੱਕ ਵਾਰ ਤਾਂ ਐਂ ਲੱਗਦਾ ਜਿਵੇਂ ਪਤਲਾ ਬਾਹਲਾ ਹੋ ਗਿਆ ਹੈ, ਬਾਕੀ ਇਹ ਸੁੱਕ ਜਾਏਗਾ, ਇੰਨਾ ਵਧੀਆ ਬਣ ਜਾਏਗਾ ਸੁੱਕ ਕੇ, ਤੇ ਖਾਣ ਨੂੰ ਵੀ ਬੜਾ ਹੀ ਜ਼ਿਆਦਾ ਟੇਸਟੀ ਲੱਗਦਾ ਏ। ਤੇ ਜੇ ਤੁਸੀਂ ਇਸ ਤਰ੍ਹਾਂ ਦੁੱਧ ਵਾਲਾ ਹਲਵਾ ਨਹੀਂ ਕਦੇ ਬਣਾਇਆ ਤਾਂ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰੀ, ਤੇ ਬਹੁਤ ਹੀ ਟੇਸਟੀ ਲੱਗਦਾ ਹੈ ਖਾਣ ਨੂੰ। ਤੇ ਮੇਰੇ ਡੈਡੀ ਤਾਂ ਹਮੇਸ਼ਾ ਦੁੱਧ ਵਾਲਾ ਹਲਵਾ ਹੀ ਬਣਾਉਂਦੇ ਨੇ। ਤੇ ਇਹਨੂੰ ਆਪਾਂ ਚਲਾਉਂਦੇ ਰਵਾਂਗੇ ਕਿਉਂਕਿ ਨੀਚੇ ਲੱਗ ਨਾ ਜਾਵੇ। ਤੇ ਦੇਖੋ, ਹੁਣ ਸੁੱਕਣ ਲੱਗ ਗਿਆ ਏ। ਇਹ ਬਿਲਕੁਲ ਵਧੀਆ ਸੁੱਕ ਜਾਵੇਗਾ। ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ, ਬੜਾ ਹੀ ਵਧੀਆ, ਖਾਣ ਨੂੰ ਬਰਫੀ ਤਰ੍ਹਾਂ ਲੱਗੇਗਾ।
ਇਹ ਅੱਜ ਜੀ ਵਿਸਾਖੀ ਦਾ ਮਹੀਨਾ ਹੈ ਤੇ ਅਸੀਂ ਸੋਚਿਆ ਕਿ ਹਲਵਾ ਬਣਾ ਲਈਏ। ਤੇ ਅੱਜ ਤੋਂ ਲੈ ਕੇ ਵਾਢੀ ਵੀ ਸ਼ੁਰੂ ਹੋ ਗਈ। ਤੇ ਦੇਖੋ ਵਧੀਆ ਸੁੱਕਣ ਲੱਗ ਗਿਆ ਏ। ਤੇ ਇਹਨੂੰ ਚੰਗੀ ਤਰ੍ਹਾਂ ਸੁਕਾਉਣਾ ਹੈ ਆਪਾਂ, ਵੀ ਕੜਾਹੀ ਛੱਡਣ ਲੱਗ ਜਾਵੇ, ਆਪਾਂ ਇਸ ਤਰ੍ਹਾਂ ਬਣਾਉਣਾ ਹੈ। ਤੇ ਜਦੋਂ ਕੜਾਹੀ ਛੱਡਣ ਲੱਗ ਜਾਊਗਾ ਤੇ ਬਹੁਤ ਵਧੀਆ ਬਣ ਜਾਏਗਾ ਟੇਸਟ ਉਹਦਾ, ਤੇ ਉਹਦਾ ਆਪਣਾ ਹਲਵਾ ਤਿਆਰ ਹੋ ਜਾਏਗਾ। ਤੇ ਦੇਖੋ ਜੀ, ਤਿਆਰ ਹੋ ਗਿਆ ਹਲਵਾ ਆਪਣਾ, ਕੜਾਹੀ ਛੱਡਣ ਲੱਗ ਗਿਆ ਏ। ਤੇ ਦੇਖੋ ਜੀ, ਪੂਰੀ ਤਰ੍ਹਾਂ ਕੜਾਹੀ ਛੱਡ ਗਿਆ ਹਲਵਾ, ਕੜਛੀ ਦੇ ਨਾਲ ਵੀ ਬਿਲਕੁਲ ਨਹੀਂ ਲੱਗ ਰਿਹਾ। ਤੇ ਜੀ ਹੁਣ ਆਪਣਾ ਹਲਵਾ ਤਿਆਰ ਹੋ ਗਿਆ ਹੈ ਤੇ ਗੁਰਜੋਤ ਕੌਲ ਲੈ ਕੇ ਆ ਗਈ ਹੈ ਹਲਵਾ ਲੈਣ। ਤੇ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਏ। ਤੇ ਵੀਡੀਓ ਨੂੰ ਜੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਲੱਗੀ, ਤੇ ਗੁਰਜੋਤ ਖਾ ਕੇ ਵੀ ਦੱਸੇਗੀ ਕਿਵੇਂ ਬਣਿਆ ਏ। ਤੇ ਦੇਖੋ ਜੀ, ਬਹੁਤ ਵਧੀਆ ਹਲਵਾ ਬਣਿਆ ਹੈ ਆਪਣਾ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ।
ਤੇ ਗੁਰਜੋਤ ਖਾਣ ਲੱਗਿਆ ਹੋਇਆ ਏ। ਤੇ ਦੱਸੀ ਗੁਰਜੋਤ, ਵਧੀਆ ਬਣਾ ਏ ਦੁੱਧ ਵਾਲਾ ਹਲਵਾ? ਠੀਕ ਹੈ, ਬਹੁਤ ਵਧੀਆ ਬਣਿਆ ਗੁਰਜੋਤ ਕਹਿੰਦਾ।